brought to by silver pumps top quality or consistent performance ke liye sirf silver pumps naam yaad rakhna mere ghar awle da na bhutta hai mere ga panch kudga panja to chhota mera munda hai te mere devar de karawali na message kari aunda siga kenda tu mere na gall kar la eh adi mai mannu nu dassungi adi mai mannu bone mannu eh de phone te jadon message kita adi mai mannu de gharo bol diyan گیا ਇਹਨੂੰ ਹਟਵਾ ਦੀ ਮੈਂ ਨੀ ਤੇ ਨਾਲ ਗੱਲ ਕਰਨੀ ਮੜ ਕੇ ਆਦਾ ਕਿ ਦੂਜੀ ਕੁੜੀ ਨਾਲ ਮੇਰੀ ਗੱਲ ਕਰਾ ਲਈ ਮੈਂ ਤੁਹਾਡੇ ਘਰੇ ਆ ਜਾਊਂਗਾ ਕਿ ਨਾ ਤੂੰ ਗੱਲ ਕਰਾਈ ਤਾਂ ਆ ਤੇ ਫਿਰ ਘਰ ਕਿਵੇਂ ਗਏ ਜਿਹੜੇ ਤੁਹਾਡੇ ਘਰ ਉਹ ਜਦੋਂ ਉਹਨੇ ਦੱਸਿਆ ਮੇਰੇ ਘਰ ਨੂੰ ਇਹਨੇ ਦੱਸਤਾ ਨਹੀਂ ਨਾ ਵੀ ਆ ਮੁੰਡਾ ਮੈਨੂੰ ਮੈਸੇਜ ਕਰੀ ਜਾਂਦਾ ਤਾਂ ਫੋਨ ਲੱਗ ਉਹਨਾਂ ਦੇ ਘਰੇ ਉੱਠ ਗਿਆ ਕਹਿੰਦਾ ਮੈਂ ਉਹਨੂੰ ਵਿਖਾ ਕੇ ਉਹਨਾਂ ਮੈਂ ਸਬੂਤ ਲੈ ਕੇ ਜਾਣਾ ਨਾਲ ਵੀ ਤੂੰ ਸਾਡੇ ਘਰੇ ਮੈਸੇਜ ਕਿਉਂ ਕਰਦਾ ਹੈਗਾ ਤੇ ਮਗਰੇ ਹੀ ਮੈਂ ਜਾਵੜੀ ਮਗਰੇ ਮੇਰੇ ਮੇਰੇ ਘਰ ਵਾਲਾ ਉੱਠ ਗਿਆ ਮੰਗਦਾ ਤੜਕੇ ਚੇਰ ਮਹੀਨਾ ਦੇ ਘਰੇ ਚੱਲਾਂਗੇ ਮੈਂ ਕਹਾਂ ਪਾ ਉਹਨੂੰ ਦੱਸਾਂ ਕਿ ਪੰਚਾਇਤ ਵਿੱਚ ਸੱਦ ਕੇ ਇਹਨੂੰ ਪੁੱਛਾਂਗੇ ਵੀ ਤੂੰ ਸਾਡੇ ਘਰੇ ਕਿਉਂ ਮੈਸੇਜ ਕਰੀ ਜਾਂਦਾ ਇਹ ਤਾਂ ਉਹਦੇ ਨੂੰ ਮੈਸੇਜ ਹੀ ਚੈੱਕ ਦਿਖਾਉਣ ਗਿਆ ਸੀ ਜਿਵੇਂ ਸਬੂਤ ਆ ਤੇਰਾ ਸਾਡੇ ਕੋਲੇ ਵੀ ਤੂੰ ਕਿਉਂ ਮੈਸੇਜ ਕਰੀ ਜਾਂਦਾ ਤੇ ਤੁਹਾਨੂੰ ਕੀ ਪਤਾ ਸੀਗਾ ਵੀ ਉਹ ਗੰਬਦੂਖ ਲਈ ਬੈਠਾ ਉਹ ਪਹਿਲਾਂ ਹੀ ਸਾਡੀਆਂ ਚਾਚ ਚਰਦੀ ਬੈਠਾ ਸਾਨੂੰ ਮਾਰਦੀਆਂ ਤੁਹਾਡੇ ਕਿੰਨੇ ਬੱਚੇ ਮੇਰੇਗਾ 5 ਗੁੱਡੀਆਂ ਇੱਕ ਬੜਾ 6 ਬੜਾ ਛੋਟਾ ਬੁੰਦਾ ਏ 55 50 ਕੁੜਾ ਤੋ ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਇਹਨਾਂ ਨੂੰ ਹਾਂਜੀ ਪਹਿਲਾ ਮੇਰੀ ਬੇਟੀ ਦੇ ਦੀ ਸ਼ਾਦੀ ਰਗਵਾਈ ਸੀਗੀ ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਤਾਂ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦਾਗਾ ਮੇਰੇ ਘਰ ਵਾਲੇ ਦੇ ਸਿਰ ਤੇ 8:30 ਵਜੇ ਸੀਗੀ ਉਹ ਤੇ ਦਾਦਾ ਕਰਕੇ ਛੋਟੀ ਉਮਰ 'ਚ ਮੈਂ ਵਿਆਹ ਕਰਤੀ ਸੀਗੀ ਤੈਨੂੰ ਆਦਾ ਸੀ ਤੂੰ ਮੇਰੇ ਨਾਲ ਗੱਲ ਕਰ ਵਜ਼ੀ ਮਨਾ ਕਰ ਦਿੱਤਾ ਤਾਂ ਸਾਨੀ ਉਹਨੇ ਮੁੜ ਕੇ ਦੂਜਾ ਮੰਗ ਸ਼ਿਕਾਇਤ ਕਰਦੀ ਕਿ ਇਹਨਾਂ ਛੋਟੀ ਉਮਰ ਦੇ ਵਿਆਹ ਕਰੀ ਜਾਂਦੇ ਆ ਆ ਦੇਖੋ ਜੀ ਅੱਜ ਅਸੀਂ ਹੁਣ ਮੌਜੂਦ ਹੈਗੇ ਆ ਭੁੱਲਰਪਿੰਡ ਇੱਥੇ ਜੋ ਇਨੀਸ਼ੀਅਲੀ ਪਤਾ ਲੱਗਿਆ ਡਿਸੀਜ਼ਡ ਪਰਸਨ ਹੈ ਬੂਟਾ ਸਿੰਘ ਉਹਦੀ ਕੋਈ ਬੇਟੀ ਦਾ ਜਿਹੜਾ ਅਕਿਊਜ਼ਡ ਹੈਗਾ ਮਲਬਰ ਇਹਦੇ ਨਾਲ ਕੋ ਲਵਫੇਅਰ ਚੱਲ ਰਿਹਾ ਸੀ ਉਹਦੇ ਤੋਂ ਇਹਨਾਂ ਦੀ ਕੋ ਪ੍ਰਾਣੀ ਐਨਿਮੀਟੀ ਸੀ ਉਸੇ ਦੇ ਰਿਗਾਰਡਿੰਗ ਹੀ ਅੱਜ ਇਹ ਬੂਟਾ ਔਰ ਇਹਦਾ ਬ੍ਰਦਰ ਹੈ ਮੰਦੀ ਇਹ ਇਹਨਾਂ ਦੇ ਬਲਬਰ ਦੇ ਘਰ ਐਂਟਰ ਹੋਏ ਇਹਨਾਂ ਦੀ ਕਹਾਣੀ ਸੁਣੀ ਹੋਈ ਹੈ ਉਸ ਤੋਂ ਗੱਲ ਇੱਥੇ ਵਧੀ ਕੀ ਉਹ ਬਲਬਰ ਨੇ ਤੇ ਫਾਇਰ ਕਰਤਾ ਜਿਹੜਾ ਬੂਟਾ ਹੈ ਉਹ ਇੱਥੋਂ ਅਪੀਅਰਸ ਟੂ ਬੀ ਡੈਡ ਉਹ ਸਿਵਲ ਹਸਪੀਟਲ ਪੇ ਤੇ ਆ ਜਾ ਚੁਕੇ ਔਰ ਜਿਹੜਾ ਸੀਗਾ ਇਹਦਾ ਛੋਟਾ ਬ੍ਰਦਰ ਮਨਦੀਪ ਉਹ ਇਨੀਸ਼ੀਅਲੀ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ ਉੱਥੋਂ ਬਾਅਦ ਹੁਣ ਉਹਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਜੀ ਕੀ ਮਤਲਬ ਸਰ ਦੇਰ ਦਾ ਡੈਡ ਦਾ ਲਿਤਾ ਸਿੰਘ ਇਹ ਕੰਮ ਕੀ ਕਰਦੇ ਸੀ ਅ ਕੰਮ ਤਾਂ ਇਹਨਾਂ ਦਾ ਕੋਈ ਡੈੜੀ ਮਜ਼ਦੂਰੀ ਦਾ ਹੀ ਕੰਮ ਸੀਗਾ ਜਿਹੜਾ ਜਿਹੜੇ ਤੇ ਅਲੀਗੇਸ਼ਨਸ ਲੱਗ ਰਹੇ ਲੜਕੇ ਤੇ ਅਕਿਊਜ਼ ਤੇ ਬਲਬਰ ਉਹ ਵੀ ਡੈੜੀ ਮਜ਼ਦੂਰੀ ਦੇ ਕੰਮ ਕਰਦਾ ਸੀ ਕਿੰਨੇ ਬੱਚੇ ਆ ਜਿਨਾਂ ਦੀ ਮੌਤ ਹੋਈ ਹੈ ਜਾਂ ਜ਼ਖਮੀ ਹੈ ਅ ਦੇਖੋ ਜੀ 2 ਪਰਸਨ ਹੈ ਜਿਨ੍ਹਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ ਇੱਕ ਜਿਹੜਾ ਪਰਸਨ ਹੈ ਬੂਟਾ ਸਿੰਘ ਉਹਨੂੰ ਅਸੀਂ ਭੇਜਿਆ ਉਹ ਅਪੀਅਰਸ ਟੂ ਬੀ ਡੈਡ ਹੈ ਬਾਕੀ ਕਲੀਨਿਕਲੀ ਡਾਕਟਰਸ ਦੱਸਣਗੇ ਔਰ ਸੈਕਿੰਡ ਸੀ ਜਿਹੜਾ ਮਨਦੀਪ ਸਿੰਘ ਮੈਂ ਤੁਹਾਨੂੰ ਦੱਸਿਆ ਕਿ ਉਹ ਇੰਜਰਡ ਸੀ ਉਹ ਪਹਿਲਾਂ ਸੀ ਸਿਵਲ ਹਸਪੀਟਲ ਐਡਮਿਟ ਕਰਵਾਤਾ ਸੀ ਉੱਥੋਂ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਵੈਪਨ ਕਿਹੜਾ ਵਰਤਿਆ ਗਿਆ ਪਤਾ ਨਹੀਂ ਅ ਵੈਪਨ ਜੀ ਇਨੀਸ਼ੀਅਲੀ ਸਾਨੂੰ ਜੋ ਜਿਵੇਂ ਉਹਦੀ ਇੰਜਰੀ ਦਿਖਦੀ ਹੈ 12 ਬੋਰ ਦਾ ਫਾਇਰ ਹੋਇਆ ਕਿੰਨੇ ਫਾਇਰ ਹੋਏਗਾ ਕਿਸੇ ਤਰ੍ਹਾਂ ਪਤਾ ਨਹੀਂ ਫਾਇਰ ਦੋ ਫਾਇਰ ਹੋਏ ਇੱਕ ਬੂਟਾ ਸਿੰਘ ਦੇ ਹਿੱਟ ਕੀਤਾ ਔਰ ਇੱਕ ਜਿਹੜਾ ਮਨਦੀਪ ਸਿੰਘ ਦੇ ਵੈਪਨ ਕੀ ਦਸਤਾਨਾ ਵਰਤਦਾ ਸੀ ਜਾਂ ਮੋਟਰਸਾਈਕਲ ਕਰਿਆ ਉਹ ਨਹੀਂ ਨਹੀਂ ਉਹ ਜੋ ਪਤਾ ਲੱਗਿਆ ਜਿਹੜਾ ਹੈ ਬਲਬਰ ਉਹਦੇ ਫਾਦਰ ਦਾ ਲਾਇਸੈਂਸਡ ਵੈਪਨ ਸੀਗਾ